ਜੇ ਤੁਸੀਂ ਸੋਚਦੇ ਹੋ ਕਿ ਇੱਕ ਬੰਦਾ ਕੁਝ ਨਹੀਂ ਕਰ ਸਕਦਾ, ਤਾਂ ਇਹ ਕਹਾਣੀ ਤੁਹਾਡਾ ਵਿਚਾਰ ਬਦਲ ਦੇਵੇਗੀ। ਇੱਕ ਵਾਰ ਦੀ ਗੱਲ ਹੈ, ਇੱਕ ਕਿਸਾਨ ਸੀ। ਉਹ ਬਹੁਤ ਮਿਹਨਤੀ ਸੀ। ਸਵੇਰ ਤੋਂ ਸ਼ਾਮ ਤੱਕ ਖੇਤਾਂ ਵਿੱਚ ਕੰਮ ਕਰਦਾ ਸੀ। ਪਰ ਉਸ ਦੀ ਇੱਕ ਚਿੰਤਾ ਸੀ। ਉਸ ਦੇ ਤਿੰਨ ਪੁੱਤਰ ਆਪਸ ਵਿੱਚ ਸਦਾ ਲੜਦੇ ਰਹਿੰਦੇ ਸਨ। ਕੋਈ ਇੱਕ ਦੂਜੇ ਨਾਲ ਗੱਲ ਨਹੀਂ ਕਰਦਾ ਸੀ, ਨਾ ਹੀ ਕਿਸੇ ਦਾ ਸਾਥ ਦਿੰਦੇ ਸਨ। ਇੱਕ ਦਿਨ ਕਿਸਾਨ ਨੇ ਸੋਚਿਆ, ਜੇ ਇਹ ਏਕਤਾ ਨਹੀਂ ਰੱਖਣਗੇ ਤਾਂ ਜ਼ਿੰਦਗੀ 'ਚ ਕਦੇ ਤਰੱਕੀ ਨਹੀਂ ਕਰ ਸਕਣਗੇ। ਉਸਨੇ ਇੱਕ ਚਾਲ ਚੱਲੀ। ਉਸਨੇ ਤਿੰਨੇ ਪੁੱਤਰਾਂ ਨੂੰ ਬੁਲਾਇਆ ਤੇ ਕਿਹਾ, "ਮੇਰੇ ਕੋਲ ਤੁਹਾਡੇ ਲਈ ਇੱਕ ਛੋਟਾ ਜਿਹਾ ਕੰਮ ਹੈ।" ਉਹ ਘਰ ਅੰਦਰ ਗਿਆ ਤੇ ਇੱਕ ਗੱਠਰ ਲਿਆਇਆ। ਕਈ ਸੁੱਕੇ ਡੰਡੇ ਇਕੱਠੇ ਬੰਨ੍ਹੇ ਹੋਏ ਸਨ। ਉਸਨੇ ਕਿਹਾ, "ਇਹ ਗੱਠਰ ਨੂੰ ਤੋੜ ਕੇ ਵਿਖਾਓ।" ਪਹਿਲਾ ਪੁੱਤਰ ਆਇਆ, ਪੂਰੀ ਤਾਕਤ ਨਾਲ ਗੱਠਰ ਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਪਰ ਗੱਠਰ ਨਹੀਂ ਟੁੱਟਿਆ। ਦੂਜਾ ਪੁੱਤਰ ਆਇਆ, ਉਸਨੇ ਵੀ ਜ਼ੋਰ ਲਾਇਆ, ਪਰ ਕੁਝ ਨਹੀਂ ਹੋਇਆ। ਤੀਜੇ ਪੁੱਤਰ ਨੇ ਕੋਸ਼ਿਸ਼ ਕਰਦਾ ਰਿਹਾ, ਪਰ ਅੰਤ 'ਚ ਹਾਰ ਗਿਆ। ਹੁਣ ਕਿਸਾਨ ਨੇ ਹੌਲੀ ਜਿਹਾ ਮੁਸਕਰਾ ਕੇ ਗੱਠਰ ਖੋਲ੍ਹ ਦਿੱਤਾ, ਡੰਡੇ ਵੱਖ-ਵੱਖ ਕਰ ਦਿੱਤੇ ਤੇ ਕਿਹਾ, "ਹੁਣ ਤੋੜੋ।" ਇਸ ਵਾਰ ਤਿੰਨਾਂ ਨੇ ਇੱਕ-ਇੱਕ ਡੰਡਾ ਆਸਾਨੀ ਨਾਲ ਤੋੜ ਦਿੱਤਾ। ਕਿਸਾਨ ਨੇ ਕਿਹਾ, "ਵੇਖਿਆ, ਜਦੋਂ ਤੁਸੀਂ ਇਕੱਠੇ ਹੋ, ਕੋਈ ਵੀ ਤੁਹਾਨੂੰ ਤੋੜ ਨਹੀਂ ਸਕਦਾ। ਪਰ ਜਦੋਂ ਤੁਸੀਂ ਵੱਖ ਹੋ ਗਏ, ਤਾਂ ਹਰ ਕੋਈ ਤੁਹਾਨੂੰ ਆਸਾਨੀ ਨਾਲ ਤੋੜ ਸਕਦਾ ਹੈ। ਏਕਤਾ ਵਿੱਚ ਹੀ ਤਾਕਤ ਹੈ।" ਤਿੰਨੇ ਪੁੱਤਰਾਂ ਨੇ ਸਿਰ ਝੁਕਾ ਲਿਆ। ਉਸ ਦਿਨ ਤੋਂ ਉਹ ਆਪਸ ਵਿੱਚ ਮਿਲ ਜੁਲ ਕੇ ਰਹਿਣ ਲੱਗੇ, ਖੇਤਾਂ 'ਚ ਇਕੱਠੇ ਕੰਮ ਕਰਨ ਲੱਗੇ ਤੇ ਪਰਿਵਾਰ ਖੁਸ਼ਹਾਲ ਹੋ ਗਿਆ। ਮੋਰਲ ਸਿੱਖਿਆ: ਇਕੱਠੇ ਰਹੋ, ਕਿਉਂਕਿ ਏਕਤਾ ਹੀ ਅਸਲੀ ਤਾਕਤ ਹੈ। ਜੇ ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰੋ। ਕਹਾਣੀਆਂ ਜੋ ਦਿਲ ਨੂੰ ਛੂਹ ਜਾਣ, ਹਰ ਰੋਜ਼ ਸਿਰਫ ਸਾਡੇ ਚੈਨਲ ਤੇ।